ਕਣਕ ਹਜੇ ਮੰਡੀਆਂ ਦੇ ਵਿੱਚੋਂ ਚੁੱਕੀ ਵੀ ਨਹੀਂ ਗਈ ਅਤੇ ਜਿਹੜਾ ਐਮਾਜ਼ੋਨ ਹੈ ਜਾਂ ਜਿਹੜਾ ਫਲਿੱਪਕਾਰਟ ਹੈ ਜਾਂ ਜਿਹੜੀਆਂ ਔਨਲਾਈਨ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੇ ਜਿਹੜੇ ਵਧਾ ਦਿੱਤੇ ਨੇ, ਜਿਹੜੀਆਂ ਕਣਕ ਦੀਆਂ ਕੀਮਤਾਂ ਨੇ ਉਹ ਅਸਮਾਨੀ ਛੂਹ ਰਹੀਆਂ ਨੇ। ਜਿਹੜੇ ਉਹ ਔਨਲਾਈਨ ਇੱਕ ਕਿਲੋ ਕਣਕ ਹੈ ਜਿਹੜੀ ਉਹ ਸੌ ਤੋਂ ਦੋ ਸੌ ਰੁਪਏ ਦੀ ਵੇਚ ਰਹੇ ਨੇ ਅਤੇ ਇਹ ਅੰਨ੍ਹੀ ਲੁੱਟ ਆ ਅਤੇ ਜਿਹੜੇ ਸ਼ਹਿਰੀ ਨੇ ਉਹ ਲੈ ਵੀ ਰਹੇ ਨੇ ਅਤੇ ਕਿਸਾਨ ਦੀ ਜਿਹੜੀ ਫਸਲ ਆ ਉਹ ਚੌਵੀ ਰੁਪਈਏ ਨੂੰ ਲੈ ਕੇ ਹੁਣ ਉਹ ਸੌ ਤੋਂ ਦੋ ਸੌ ਰੁਪਈਏ ਨੂੰ ਇਹ ਵੇਚ ਰਹੇ ਨੇ ਅਤੇ ਇਸੇ ਕਰਕੇ ਹੀ ਕਿਸਾਨੀ ਜਿਹੜੇ ਧਰਨੇ ਸੀ ਉਹ ਲੱਗੇ ਸੀ ਅਤੇ ਜਿਹੜਾ ਕਿਸਾਨ ਹੈ ਉਹ ਆਪਣਾ ਹੱਕ ਮੰਗਦਾ ਸੀ ਅਤੇ ਐਮ ਐਸ ਪੀ ਦੇ ਉੱਤੇ ਜਿਹੜੀ ਸਵਾਮੀਨਾਥਨ ਰਿਪੋਰਟ ਹੈ ਉਸ ਦੇ ਅਨੁਸਾਰ ਆਪਣਾ ਭਾਅ ਮੰਗਦਾ ਸੀ, ਕਿਉਂਕਿ ਜਿਹੜੇ ਵਪਾਰੀ ਨੇ ਉਹ ਪਹਿਲਾਂ ਕਿਸਾਨ ਤੋਂ ਘਾਟੇ ਵਿੱਚ ਫਸਲ ਖਰੀਦ ਕੇ ਬਾਅਦ ਦੇ ਵਿੱਚ ਜਿਹੜਾ ਉਹ ਆਪਣੀ ਮਨਮਰਜ਼ੀ ਦਾ ਰੇਟ ਲਾਉਂਦੇ ਨੇ। ਕੀ ਕਹਿਣਾ ਸੁਖਪਾਲ ਸਿੰਘ ਖਹਿਰਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਦਾ ਕਿਸਾਨ ਜਾਂ ਦੇਸ਼ ਦਾ ਕਿਸਾਨ ਛੇ ਮਹੀਨੇ ਮਿਹਨਤ ਕਰਦਾ, ਖੂਨ ਪਸੀਨਾ ਵਹਾਉਂਦਾ, ਕਣਕ ਪਾਲਦਾ ਔਰ ਉਹਨੂੰ ਸਰਕਾਰ ਮਿਨੀਮਮ ਸਪੋਰਟ ਪ੍ਰਾਈਸ ਦੇ ਰਹੀ ਆ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ। ਜੇ ਆਪਾਂ ਉਹਨੂੰ ਕਿਲੋ 'ਚ ਕਨਵਰਟ ਕਰਦੇ ਤਾਂ ਚੌਵੀ ਰੁਪਏ ਪੱਚੀ ਪੈਸੇ ਪਰ ਕਿਲੋ ਸਾਡੀ ਜਿਹੜੀ ਖਰੀਦ ਕੀਤੀ ਜਾ ਰਹੀ ਕਣਕ ਦੀ ਗਵਰਨਮੈਂਟ ਵੱਲੋਂ, ਬਕਾਇਦਾ ਮਨਜ਼ੂਰ ਸ਼ੁਦਾ ਸਰਕਾਰੀ ਰੇਟ ਤੇ। ਲੇਕਿਨ ਇਹੀ ਕਣਕ ਜਦੋਂ Amazon ਜਾਂ Flipkart ਵਰਗੀਆਂ ਕਾਰਪੋਰੇਟ ਘਰਾਣੇ, ਜਿਹਨੂੰ ਆਪਾਂ ਰੋਜ਼ ਘਰਾਂ 'ਚੋਂ ਬੈਠੇ ਆਰਡਰ ਕਰਦੇ ਆ, ਉਹ ਜਦੋਂ ਵੇਚਦੀਆਂ ਨੇ ਤੇ ਉਹ ਇਹਦਾ ਰੇਟ ਚੱਕ ਕੇ ਲੈ ਜਾਂਦੀਆਂ ਰਿਟੇਲ ਮਾਰਕੀਟ ਵਿੱਚ ਲਗਭਗ ਸੌ ਰੁਪਏ ਕਿਲੋ ਤੋਂ ਲੈ ਕੇ ਪੰਦਰਾਂ ਸੌ ਰੁਪਏ ਕਿਲੋ ਤੋਂ ਲੈ ਕੇ ਬਲਕਿ ਸੌ ਰੁਪਏ, ਡੇਢ ਸੌ, ਦੋ ਸੌ ਰੁਪਏ ਕਿਲੋ ਤੱਕ। ਯਾਨੀ ਕਿ ਕਣਕ ਦਾ, ਉਸੇ ਕਣਕ ਦਾ ਰੇਟ ਜਿਹੜਾ ਵਾ ਉਹ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ। ਜੇ ਉਸ ਨੂੰ ਥੋੜਾ ਜਿਹਾ ਉਹ ਆਰਗੈਨਿਕ ਕਰਕੇ, ਬ੍ਰਾਂਡ ਕਰਕੇ ਵੇਚ ਲੈਣ, ਤਾਂ ਫਿਰ ਅਗਰ ਉਹ ਦੋ ਸੌ ਰੁਪਏ ਤੱਕ ਰੇਟ ਜਾ ਰਿਹਾ ਜਾਂ ਡੇਢ ਸੌ ਜਾਂ ਦੋ ਸੌ ਰੁਪਏ ਪ੍ਰਤੀ ਕਿਲੋ ਜਾ ਰਿਹਾ, ਤਾਂ ਉਹਦਾ ਮਤਲਬ ਹੈ ਕਿ ਕਣਕ ਦਾ ਭਾਅ ਲਗਭਗ ਪੰਦਰਾਂ ਹਜ਼ਾਰ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹੈ। ਹੁਣ ਤੁਸੀਂ ਦੱਸੋ ਮੈਨੂੰ ਕਿ ਇੱਕ ਪਾਸੇ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਐਮਐਸਪੀ ਇਸ ਕਰਕੇ ਸਾਨੂੰ ਥੋੜਾ ਜਿਹਾ ਉਹਦਾ ਰੇਟ ਠੀਕ ਰੱਖਣਾ ਪੈਂਦਾ ਕਿਉਂਕਿ ਇਹ ਕਣਕ ਅਲਟੀਮੇਟਲੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਾਂ ਜਿਹੜੇ ਰਿਟੇਲਰਸ ਨੇ ਜਾਂ ਜਿਹੜੇ ਕੰਜ਼ਿਊਮਰਸ ਨੇ, ਦੇਸ਼ ਦਾ ਇੱਕ ਸੌ ਚਾਲੀ ਕਰੋੜ ਜਿਹੜਾ ਲੋਕੀ ਰਹਿੰਦੇ ਨੇ, ਉਹਨਾਂ ਨੂੰ ਆਟਾ ਚਾਹੀਦਾ, ਉਹਨਾਂ ਨੇ ਕਣਕ ਖਾਣੀ ਆ, ਇਸ ਕਰਕੇ ਅਸੀਂ ਬਹੁਤਾ ਰੇਟ ਇਹਦਾ ਚੱਕ ਨਹੀਂ ਸਕਦੇ। ਪਰ ਉਹ ਤਾਂ ਜਿਹੜੇ ਸ਼ਹਿਰਾਂ 'ਚ ਬੈਠੇ ਕੰਜ਼ਿਊਮਰਸ ਨੇ, ਉਹ ਤਾਂ Amazon ਤੇ Flipkart ਕੋਲੋਂ ਆਰਡਰ ਕਰਕੇ ਇਹੀ ਕਣਕ ਜਿਹੜੀ ਚੌਵੀ ਰੁਪਏ ਪੱਚੀ ਪੈਸੇ ਕਿਲੋ ਦੀ ਹੈ, ਇਸ ਨੂੰ ਲਗਭਗ ਸੌ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਕਿਲੋ ਤੱਕ ਖਰੀਦ ਰਹੇ ਨੇ। That means ਉਹਨਾਂ ਕੋਲ ਪਰਚੇਜ਼ ਪਾਵਰ ਹੈਗੀ ਆ। ਮੰਨ ਲਿਆ ਪਿੰਡਾਂ ਦੇ ਵਿੱਚ ਗਰੀਬ ਲੋਕ ਬੈਠੇ ਨੇ, ਉਹਨਾਂ ਨੂੰ ਤਾਂ ਸਰਕਾਰ ਸਬਸਿਡਾਈਜ਼ਡ ਰੇਟ ਦੇ ਉੱਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਪੀਡੀਐਸ ਦੇ ਰਾਹੀਂ ਲਗਭਗ ਮੁਫਤ ਜਿਹੜਾ ਹੈ ਆਟਾ ਜਾਂ ਕਣਕ ਜਿਹੜੀ ਪਹੁੰਚ ਰਹੀ ਪਿੰਡਾਂ ਦੇ ਵਿੱਚ ਆਮ ਗਰੀਬ ਜਨਤਾ ਨੂੰ। ਸੋ that means ਕਿ ਮਾਰਕੀਟਿੰਗ ਦੇ ਵਿੱਚ ਬਹੁਤ ਵੱਡਾ ਘਪਲਾ ਵਾ।
ਉਹੀ ਛੇ ਮਹੀਨੇ ਦੀ ਪਾਲੀ ਹੋਈ ਮਿਹਨਤ ਨਾਲ ਫਸਲ ਜਿਹੜੀ ਆ ਥੋੜੇ ਦਿਨ ਪਹਿਲਾਂ ਅੱਗਾਂ ਨਾਲ ਖਰਾਬ ਹੋ ਗਈ, ਬਾਰਿਸ਼ ਨਾਲ ਖਰਾਬ ਹੋ ਗਈ, ਬਿਲਕੁਲ ਉਹਨੂੰ ਸਿਫਰ ਮਿਲਿਆ ਕਿਸਾਨ ਨੂੰ। ਉਹ ਕਾਰਪੋਰੇਟ ਘਰਾਣੇ ਅੱਛੇ ਉਹਦੀ ਪੈਕੇਜਿੰਗ ਕਰਕੇ, ਵਧੀਆ ਮਟੀਰੀਅਲ ਲਾ ਕੇ, ਉਹਦੇ ਚ ਬ੍ਰਾਂਡਿੰਗ ਕਰਕੇ ਉਹੀ ਕਣਕ ਨੂੰ ਚਾਰ ਗੁਣਾ, ਛੇ ਗੁਣਾ, ਅੱਠ ਗੁਣਾ ਕੀਮਤ ਲਈ ਜਾ ਰਹੀ ਹੈ। ਇਹਦਾ ਮਤਲਬ ਇਹ ਸਾਡੇ ਸਿਸਟਮ ਦਾ ਬਹੁਤ ਵੱਡਾ ਫਲਾਅ ਹੈ। ਕੇਂਦਰ ਸਰਕਾਰ ਜਾਂ ਤਾਂ ਇਹ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਵੀ ਕਿਸੇ ਤਰੀਕੇ ਨਾਲ ਇਹਨਾਂ ਦੀਆਂ ਜਿਹੜੀ ਰਿਟੇਲ ਪ੍ਰਾਈਸਸ ਨੇ, ਇਹਨੂੰ ਕੰਟਰੋਲ ਕੀਤਾ ਜਾਵੇ। ਉਹਨਾਂ ਤੇ ਕੋਈ ਕੰਟਰੋਲ ਨਹੀਂਗਾ, ਸਾਡੇ ਤੇ ਸਿਰਫ ਕੈਪਿੰਗ ਤੇ ਸਾਡਾ ਕੰਟਰੋਲ ਆ। ਇਹ ਬਹੁਤ ਵੱਡਾ ਸ਼ੋਸ਼ਣ ਹੈ, ਇਹ ਬਹੁਤ ਵੱਡਾ ਐਕਸਪਲੋਇਟੇਸ਼ਨ ਹੈ। ਇਸੇ ਕਰਕੇ ਸਾਡੇ ਦੇਸ਼ ਦਾ ਕਿਸਾਨ ਤੇ ਪੰਜਾਬ ਦਾ ਕਿਸਾਨ ਕਰਜ਼ਈ ਆ ਔਰ ਆਤਮ ਹੱਤਿਆ ਤੱਕ ਉਤਰਿਆ ਹੋਇਆ ਵਾ, ਲੇਕਿਨ ਸਰਕਾਰਾਂ ਨੂੰ ਕੋਈ ਇਸ ਗੱਲ ਦੀ ਚਿੰਤਾ ਨਹੀਂ ਹੈ। ਇਹਦੇ 'ਚ ਇੱਕ ਗੱਲ ਹੋਰ ਵੀ ਬਹੁਤ ਵੱਡੀ ਆਉਂਦੀ ਆ। ਮੈਂ ਪੰਜਾਬ ਗਵਰਨਮੈਂਟ ਦੀ ਗੱਲ ਕਰਦਾ, ਇਹ ਕਹਿੰਦੇ ਜੇ ਅਸੀਂ ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਲੋਕਾਂ ਨੂੰ ਕੱਢਣਾ। ਤੁਸੀਂ ਕਦੀ ਐਕਸਪਲੋਰ ਕੀਤਾ ਕਿ ਮਾਰਕੀਟ ਵੀ ਆਪਾਂ ਲੱਭ ਸਕਦੇ ਹਾਂ? ਆਹੀ Amazon ਤੇ Flipkart ਹੀ ਮਾਰਕੀਟ ਹੈ ਆਪਣੀ। ਅੱਛਾ, ਕਿਸੇ ਨੇ ਅੱਗੇ ਕੋਸ਼ਿਸ਼ ਨਹੀਂ ਕੀਤੀ ਕੇਂਦਰ ਸਰਕਾਰ ਨਾਲ ਗੱਲ ਕਰਕੇ ਕਿ ਅਸੀਂ ਜਿਹੜੇ ਸਾਡੇ ਗੁਆਂਢੀ ਮੁਲਕ ਨੇ, ਜਿਵੇਂ ਕਿ ਮਿਡਲ ਈਸਟ ਹੈ, ਆ ਸਾਰਾ ਜਿਹੜਾ ਸਾਊਦੀ ਅਰੇਬੀਅਨ ਕੰਟਰੀਜ਼ ਨੇ, ਯੂ ਏ ਈ ਹੈ, ਦੁਬਈ ਵਗੈਰਾ ਹੈ, ਇੱਥੇ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਇੱਥੇ ਕੋਈ ਅਨਾਜ ਨਹੀਂ ਹੁੰਦਾ। ਉਹ ਆਪਣਾ ਸਾਰਾ ਅਨਾਜ ਕਿੱਥੋਂ ਮੰਗਵਾਉਂਦੇ ਨੇ? ਜਾਂ ਤਾਂ ਲੈਟਿਨ ਅਮਰੀਕਨ ਕੰਟਰੀਜ਼ ਤੋਂ ਮੰਗਵਾਉਂਦੇ ਨੇ, ਅਰਜਨਟੀਨਾ, ਬ੍ਰਾਜ਼ੀਲ ਤੋਂ, ਕਈ ਹਜ਼ਾਰ ਕਿਲੋਮੀਟਰ ਦੂਰ ਫਲਾਈਟਾਂ ਤੋਂ, ਤੇ ਜਾਂ ਮੰਗਵਾਉਂਦੇ ਨੇ ਅਫਰੀਕਨ ਕੰਟੀਨੈਂਟ ਤੋਂ, ਉਹ ਵੀ ਬਹੁਤ ਕਈ ਹਜ਼ਾਰ ਕਿਲੋਮੀਟਰ। ਤੇ ਸਾਡੇ ਤਾਂ ਇੱਥੋਂ ਅੰਮ੍ਰਿਤਸਰ ਤੋਂ ਡਰਾਈ ਪੋਰਟ ਆ ਜਿਹੜਾ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਤੋਂ ਚਲਾਉਣਾ ਡਰਾਈ ਪੋਰਟ, ਉਹਦਾ ਸਾਰਾ ਦੋ ਢਾਈ ਘੰਟੇ ਦਾ ਸਫ਼ਰ ਹੈ। ਇੱਕ ਤਾਂ ਮਾਰਕੀਟ ਉਹ ਬਹੁਤ ਵੱਡੀ ਹੈ। ਦੂਸਰਾ ਮੈਂ ਕਹਿਣਾ ਚਾਹੁੰਦਾ, ਅਸੀਂ ਵਜ਼ਾਹਤ ਕਿਉਂ ਕਰਦੇ ਕਿ ਪਾਕਿਸਤਾਨ ਨਾਲ ਬਾਰਡਰ ਖੁੱਲਣਾ ਚਾਹੀਦਾ? ਇਸੇ ਕਰਕੇ ਕਿਉਂਕਿ ਸਾਡੀ ਜਿਹੜੀ ਕਣਕ ਦੀ, ਝੋਨੇ ਦੀ, ਗੰਨੇ ਦੀ, ਆਲੂ ਦੀ ਕੀਮਤ ਹੈ, ਉਹ ਬੇ ਬੇਤਹਾਸ਼ਾ ਜ਼ਿਆਦਾ ਹੈ ਇੰਟਰਨੈਸ਼ਨਲ ਮਾਰਕੀਟ 'ਚ, ਜਸਟ ਬਿਯੋਂਡ ਪਾਕਿਸਤਾਨ। ਪਾਕਿਸਤਾਨ ਤੋਂ ਅੱਗੇ ਜੇ ਅਗਰ ਦਰਵਾਜ਼ੇ ਖੁੱਲ ਜਾਣ ਇਸ ਵਪਾਰ ਦੇ, ਤਾਂ ਮੈਂ ਸਮਝਦਾ ਕਿ ਮਾਰਕੀਟ ਜਿਹੜੀ ਆ ਉਹ ਅਨਲਿਮਿਟਿਡ ਹੈ ਪਾਕਿਸਤਾਨ ਤੋਂ ਬਿਯੋਂਡ ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ।